ਪ੍ਰਭੂ ਦਾ ਵਚਨ ਕਹਿੰਦਾ ਹੈ, ਜਿਹੜਾ ਮਨੁੱਖ ਮੇਰਾ ਭੈ ਰੱਖਦਾ ਆ ਉਹ ਧੰਨ ਆ। ਉਹ ਮਨੁੱਖ ਜਿਹੜੇ ਅੱਜ ਪਰਮੇਸ਼ਰ ਦਾ ਭੈ ਮੰਨਦੇ ਆ, ਬਾਣੀ ਕਹਿੰਦੀ ਉਹ ਧੰਨ ਆ। ਤੇ ਮੈਂ ਡਿਕਲੇਅਰ ਕਰ ਦਿੰਦਾ, ਤੁਹਾਡੀ ਜ਼ਿੰਦਗੀ ਦੇ ਅੰਦਰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਹਰ ਚੀਜ਼ਾਂ ਭਰਪੂਰ ਹੋ ਰਹੀਆਂ ਨੇ। ਤੁਹਾਡੀ ਬਾਡੀ ਵਿੱਚ ਐਨਰਜੀ ਆ ਰਹੀ ਹੈ। ਤੁਹਾਡੀ ਹਰ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਤੁਹਾਡੇ ਹਰ ਤਰ੍ਹਾਂ ਦੇ ਵਾਇਰਸ ਤੁਹਾਨੂੰ ਛੱਡ ਕੇ ਜਾ ਰਹੇ ਆ। ਹਰ ਤਰ੍ਹਾਂ ਦੇ ਤੁਹਾਨੂੰ ਫੀਵਰ ਛੱਡ ਕੇ ਜਾ ਰਹੇ ਆ। ਹਰ ਤਰ੍ਹਾਂ ਦੇ ਚਮੜੀ ਰੋਗ ਤੁਹਾਨੂੰ ਛੱਡ ਕੇ ਜਾ ਰਹੇ ਆ। ਹਰ ਤਰ੍ਹਾਂ ਦੇ ਨੋਹਾਂ ਦੇ ਰੋਗ ਤੁਹਾਨੂੰ ਛੱਡ ਕੇ ਜਾ ਰਹੇ ਆ। ਹਰ ਤਰ੍ਹਾਂ ਦੇ ਵਾਲਾਂ ਦੇ ਰੋਗ ਤੁਹਾਨੂੰ ਛੱਡ ਕੇ ਜਾ ਰਹੇ ਆ। ਹਰ ਤਰ੍ਹਾਂ ਦੇ ਗੁਰਦੇ ਦੇ ਰੋਗ ਤੁਹਾਨੂੰ ਛੱਡ ਕੇ ਜਾ ਰਹੇ ਆ। ਹਰ ਤਰ੍ਹਾਂ ਦੀਆਂ ਰੀੜ੍ਹ ਦੀਆਂ ਹੱਡੀਆਂ ਦੇ ਰੋਗ ਤੁਹਾਨੂੰ ਛੱਡ ਕੇ ਜਾ ਰਹੇ ਆ। ਹਰ ਤਰ੍ਹਾਂ ਦੇ ਕੈਂਸਰ ਤੁਹਾਨੂੰ ਛੱਡ ਕੇ ਜਾ ਰਹੇ ਆ। ਹਰ ਤਰ੍ਹਾਂ ਦੀਆਂ ਰਸੌਲੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਨੇ। ਹਰ ਤਰ੍ਹਾਂ ਦੇ ਸਿਰ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਨੇ। ਹਰ ਤਰ੍ਹਾਂ ਦੇ ਕੀੜੇ ਜਿਹੜੇ ਤੁਹਾਡੇ ਜਿਸਮ ਦੇ ਅੰਦਰ ਆ ਤੁਹਾਨੂੰ ਛੱਡ ਕੇ ਜਾ ਰਹੇ ਨੇ। ਹਰ ਤਰ੍ਹਾਂ ਦੇ ਜ਼ਖਮ ਜਿਹੜੇ ਤੁਹਾਡੀ ਬਾਡੀ ਦੇ ਉੱਤੇ ਆ ਤੁਹਾਨੂੰ ਛੱਡ ਕੇ ਜਾ ਰਹੇ ਨੇ। ਹਰ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਨੇ। ਹਰ ਤਰ੍ਹਾਂ ਦੇ ਫੋੜੇ, ਫੈਂਸੀਆਂ, ਹਰ ਘਰਾਂ ਦੇ ਵਿੱਚ ਉੱਲੀ ਵਾਲੇ ਸਪਿਰਿਟ ਤੁਹਾਨੂੰ ਛੱਡ ਕੇ ਜਾ ਰਹੇ ਆ ਪ੍ਰਭੂ ਯਿਸੂ ਦੇ ਨਾਮ 'ਚ। ਹਰ ਤਰ੍ਹਾਂ ਦੇ ਲੜਾਈ ਝਗੜੇ ਤੁਹਾਨੂੰ ਛੱਡ ਕੇ ਜਾ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਨਸ਼ੇ ਦੀਆਂ ਆਦਤਾਂ ਤੋਂ ਤੁਸੀਂ ਆਜ਼ਾਦ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਤੁਹਾਨੂੰ ਦੇਖ ਰਿਹਾ, ਤੁਸੀਂ ਉੱਚੇ ਕੀਤੇ ਜਾ ਰਹੇ ਹੋ। ਹਰ ਗਰੀਬੀ ਦੇ ਬੰਧਨ ਤੋੜੇ ਜਾ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੇ ਜਾਦੂ ਟੂਣੇ ਤੋੜੇ ਜਾ ਰਹੇ ਆ ਤੇ ਤੁਹਾਡੇ ਜੀਵਨ ਦੇ ਵਿੱਚੋਂ ਟੁੱਟ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਧਾਗੇ ਤਵੀਜ਼ਾਂ ਦੀ ਸ਼ਕਤੀ ਨੂੰ ਤੋੜ ਦਿੱਤਾ ਗਿਆ ਆ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਅੱਖਾਂ ਦੀਆਂ ਬਿਮਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੀਆਂ ਨੱਕ ਦੀਆਂ ਬਿਮਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੀਆਂ ਪੈਰਾਂ ਦੀਆਂ ਬਿਮਾਰੀਆਂ ਰੱਦ ਕਰ ਦਿੱਤੀਆਂ ਗਈਆਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੇ ਗਿੱਟਿਆਂ ਦੇ ਰੋਗ ਤੁਹਾਨੂੰ ਛੱਡ ਕੇ ਜਾ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਪਿੰਨੀਆਂ ਦੇ ਰੋਗ ਤੁਹਾਨੂੰ ਛੱਡ ਕੇ ਜਾ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੀਆਂ ਨਾੜਾਂ ਦਾ ਚੜ੍ਹਨਾ ਤੇ ਫੁੱਲਣਾ ਪ੍ਰਭੂ ਯਿਸੂ ਦੇ ਨਾਂ ਤੁਹਾਨੂੰ ਛੱਡ ਕੇ ਜਾ ਰਹੇ ਨੇ ਯਿਸੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ। ਹਰ ਗੋਡਿਆਂ ਦੀਆਂ ਬਿਮਾਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੇ ਤੁਹਾਡੇ ਜਿਹੜੇ ਘੁੱਟਨੇ ਆ ਉਹ ਹੀਲ ਹੋ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਮਿਰਕਲਸ ਨੂੰ ਦੇਖਦਾ ਆ, ਅੰਨੇ ਦੇਖਣਾ ਸ਼ੁਰੂ ਕਰਨ, ਜਿਨ੍ਹਾਂ ਦੇ ਡੇਲੇ ਨਹੀਂ ਉਹਨਾਂ ਦੇ ਅੱਖਾਂ ਵਿੱਚ ਡੇਲੇ ਵਾਪਸ ਆ ਰਹੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਬਲੀਵ ਕਰਦਾ ਆ, ਮੇਰਾ ਬਲੀਵ ਬਹੁਤ ਸਟਰੋਂਗ ਹੈ, ਅੱਜ ਉਹ ਤੁਹਾਡੇ ਜੀਵਨ ਦੇ ਅੰਦਰ ਚਿੰਨ੍ਹ ਲੈ ਕੇ ਆ ਰਿਹਾ ਆ।
ਮੇਰਾ ਬਲੀਫ ਬਹੁਤ ਸਟਰੋਂਗ ਆ, ਉਹ ਚਮਤਕਾਰਾਂ ਨੂੰ ਲੈ ਕੇ ਆ ਰਿਹਾ ਆ। ਮੇਰਾ ਬਲੀਫ ਬਹੁਤ ਸਟਰੋਂਗ ਆ, ਉਹ ਤੁਹਾਡੇ ਜੀਵਨ ਦੇ ਅੰਦਰ ਅਦਭੁਤ ਕੰਮਾਂ ਨੂੰ ਕਰ ਰਿਹਾ। ਜਿਹੜੇ ਵਿਸ਼ਵਾਸ ਕਰਦੇ ਆ, ਆਪਣੀ ਗਵਾਹੀ ਨੂੰ ਰਿਸੀਵ ਕਰ ਲਓ, ਆਪਣੀ ਗਵਾਹੀ ਦੇ ਲਈ ਤਿਆਰ ਹੋ ਜਾਓ। ਤੁਸੀਂ ਆਪਣੇ ਜੀਵਨ ਦੇ ਅੰਦਰ ਪਰਮੇਸ਼ਵਰ ਦੀਆਂ ਬਹੁਮੁੱਲੀਆਂ ਬਰਕਤਾਂ ਨੂੰ ਦੇਖਣ ਵਾਲੇ ਆ। ਅੱਜ ਰਿਸੀਵ ਕਰੋ, ਤੁਸੀਂ ਬਹੁਤ ਜਲਦੀ ਵੱਡੀ ਗਵਾਹੀ ਦੇ ਨਾਲ ਵਾਪਸ ਆਉਣ ਵਾਲੇ ਆ। ਵੱਡੀ ਟੈਸਟਮਨੀ ਤੁਹਾਡੇ ਜੀਵਨ ਦਾ ਹਿੱਸਾ ਆ, ਜਿਹੜੀ ਟੈਸਟਮਨੀ ਤੁਹਾਡੇ ਦਿਲ ਨੂੰ ਪੂਰਨ ਰੂਪ ਵਿੱਚ ਪਰਿਵਰਤਨ ਕਰੇਗੀ, ਜਿਹੜੀ ਟੈਸਟਮਨੀ ਤੁਹਾਡੇ ਪਰਿਵਾਰ ਨੂੰ ਪੂਰਨ ਰੂਪ ਦੇ ਵਿੱਚ ਉਹ ਪਰਮੇਸ਼ਵਰ ਦੇ ਨਾਲ ਜੋੜਨ ਦੇ ਲਈ ਫਾਇਦੇਮੰਦ ਹੋਊਗੀ। ਅੱਜ ਤੁਹਾਡਾ ਜੀਵਨ ਬਦਲ ਰਿਹਾ ਆ, ਨੌਜਵਾਨਾਂ ਦਾ ਜੀਵਨ ਬਦਲ ਰਿਹਾ ਆ। ਮੈਂ ਦੇਖ ਰਿਹਾ ਪ੍ਰਭੂ ਦਾ ਕੰਮ ਤੁਹਾਡੇ ਘਰਾਂ ਵਿੱਚ ਸ਼ੁਰੂ ਹੋ ਰਿਹਾ ਹੈ। ਮੈਂ ਦੇਖ ਰਿਹਾ ਪ੍ਰਭੂ ਦਾ ਕੰਮ ਤੁਹਾਡੀਆਂ ਜ਼ਿੰਦਗੀਆਂ 'ਚ ਹੋ ਰਿਹਾ ਆ। ਦੁਸ਼ਟ ਆਤਮੇ ਜਿਹੜੇ ਗੰਦੇ ਸਪਿਰਿਟ ਆ, ਉਹ ਚੀਕਾਂ ਮਾਰ ਰਹੇ ਆ, ਤੁਹਾਨੂੰ ਛੱਡ ਕੇ ਜਾ ਰਹੇ ਆ ਤੇ ਉਹਨਾਂ ਦਾ ਜਾਣਾ ਅਵਸ਼ਯ ਆ। ਮੇਰਾ ਬੋਲਣਾ ਪਰਮੇਸ਼ਵਰ ਦੀ ਹਜ਼ੂਰੀ ਨੂੰ ਪ੍ਰਗਟ ਕਰਦਾ ਆ। ਮੈਂ ਦੇਖ ਰਿਹਾ ਦੁਸ਼ਟ ਆਤਮੇ ਕੰਬ ਰਹੇ ਆ, ਮੈਂ ਦੇਖ ਰਿਹਾ ਦੁਸ਼ਟ ਆਤਮੇ ਘਬਰਾ ਰਹੇ ਆ, ਇਹਨਾਂ ਨੂੰ ਘਾਬਰ ਆ ਰਹੀ ਆ, ਇਹ ਕੰਬ ਰਹੇ ਆ, ਇਹ ਚੀਕਾਂ ਮਾਰ ਰਹੇ ਆ, ਇਹ ਤੁਹਾਨੂੰ ਛੱਡ ਕੇ ਜਾ ਰਹੇ ਆ। ਐਸੇ ਵੇਲੇ ਤੁਹਾਡਾ ਘਰ ਆਜ਼ਾਦ ਹੋ ਰਿਹਾ। ਮੈਂ ਸਾਰੇ ਘਰਾਂ ਦੇ ਚਾਰ ਚੁਫੇਰੇ ਪ੍ਰਭੂ ਯਿਸੂ ਦੇ ਲਹੂ ਨੂੰ ਲਗਾ ਰਿਹਾ ਹਾਂ ਤੇ ਸਾਰੇ ਘਰਾਂ ਦੇ ਚਾਰ ਚੁਫੇਰੇ ਹੁਣ ਕੋਈ ਵੀ ਸਪਿਰਿਟ ਆ ਨਹੀਂ ਸਕਦਾ, ਅੰਦਰ ਐਂਟਰ ਨਹੀਂ ਕਰ ਸਕਦਾ। ਮੈਂ ਰੂਹ ਦੀ ਅੱਗ ਨੂੰ ਬਾਲ ਦਿੰਨਾ ਤੁਹਾਡੇ ਘਰਾਂ ਦੀਆਂ ਦਰਵਾਜ਼ਿਆਂ ਦੇ ਉੱਤੇ। ਹੁਣ ਕੋਈ ਵੀ ਭੈੜੇ ਸ਼ਬਦ, ਭੈੜੀਆਂ ਸ਼ਕਤੀਆਂ, ਭੈੜੇ ਪਰਛਾਵੇਂ, ਭੈੜੇ ਦੁਸ਼ਟ ਆਤਮੇ, ਭੈੜੀਆਂ ਚੀਜ਼ਾਂ, ਭੈੜੇ ਲੋਕ, ਬਿੱਲੀਆਂ ਦੇ ਆਤਮਾ, ਕੁੱਤਿਆਂ ਦੇ ਆਤਮਾ, ਪਸ਼ੂਆਂ ਦੇ ਆਤਮਾ, ਸੱਪ ਦੇ ਆਤਮਾ, ਪੰਛੀਆਂ ਦੇ ਆਤਮਾ ਆ ਨਹੀਂ ਸਕਦੇ। ਮੈਂ ਇਹਨਾਂ ਨੂੰ ਤੋੜਦਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੇ ਸਪਿਰਿਟ, ਹਰ ਤਰ੍ਹਾਂ ਦੇ ਵਾਇਰਸ ਤੁਹਾਨੂੰ ਛੱਡ ਕੇ ਜਾ ਚੁੱਕੇ ਆ ਪ੍ਰਭੂ ਯਿਸੂ ਦੇ ਨਾਂ 'ਚ। ਵਿਸ਼ਵਾਸ ਕਰੋ ਤੇ ਈਮਾਨ ਬਣਾਓ, ਅੱਜ ਤੁਸੀਂ ਸ਼ੁੱਧ ਕੀਤੇ ਗਏ ਆ। ਵਿਸ਼ਵਾਸ ਕਰੋ ਤੇ ਈਮਾਨ ਬਣਾਓ, ਤੁਸੀਂ ਪਵਿੱਤਰ ਕੀਤੇ ਗਏ ਆ। ਤੁਹਾਡੇ ਪਰਿਵਾਰ, ਤੁਹਾਡੀਆਂ ਪੀੜ੍ਹੀਆਂ ਸ਼ਕਤੀਸ਼ਾਲੀ ਤਰੀਕੇ ਨਾਲ ਖੜੀਆਂ ਹੋ ਰਹੀਆਂ ਨੇ। ਵਚਨ 'ਚ ਲਿਖਿਆ, ਜਦੋਂ ਤੁਸੀਂ ਲੜਾਈਆਂ ਤੇ ਲੜਾਈਆਂ ਦੀਆਂ ਹਵਾਈਆਂ ਨੂੰ ਸੁਣੋ ਤੇ ਘਬਰਾ ਨਾ ਜਾਇਓ। ਅੱਜ ਪਰਮੇਸ਼ਵਰ ਦਾ ਵਚਨ ਤੁਹਾਨੂੰ ਦਲੇਰੀ ਦੇ ਰਿਹਾ ਹੈ। ਅੱਜ ਪਰਮੇਸ਼ਵਰ ਦਾ ਵਚਨ ਤੁਹਾਡੇ ਅੰਦਰ ਦਲੇਰੀ ਦੇ ਆਤਮਾ ਨੂੰ ਪਾ ਰਿਹਾ ਹੈ। ਦਲੇਰੀ ਦਾ ਸਪਿਰਿਟ ਆ ਜਾਏ, ਦਲੇਰੀ ਦਾ ਸਪਿਰਿਟ ਆ ਜਾਏ, ਦਲੇਰੀ ਦਾ ਸਪਿਰਿਟ ਆ ਜਾਏ। ਹਰ ਬਿਮਾਰ ਚੰਗਾ ਹੋ ਜਾਏ, ਹਰ ਬਿਮਾਰ ਚੰਗਾ ਹੋ ਜਾਏ, ਹਰ ਬਿਮਾਰ ਚੰਗਾ ਹੋ ਜਾਏ, ਹਰ ਬਿਮਾਰ ਚੰਗਾ ਹੋ ਜਾਏ। ਹਰ ਤਰ੍ਹਾਂ ਦੇ ਵਾਇਰਸ ਜਾਓ, ਹਰ ਤਰ੍ਹਾਂ ਦੇ ਵਾਇਰਸ ਜਾਓ, ਦੁਸ਼ਟ ਆਤਮੇ ਜਾਓ। ਅੱਗ ਜਲੇ, ਅੱਗ ਜਲੇ, ਅੱਗ ਜਲੇ, ਅੱਗ ਜਲੇ, ਬੰਧਨ ਜਾਓ, ਬੰਧਨ ਜਾਓ, ਬੰਧਨ ਜਾਓ, ਬੰਧਨ ਟੂਟੇ, ਬੰਧਨ ਟੂਟੇ, ਬੰਧਨ ਟੂਟੇ। ਬਿਮਾਰੀ ਜਾਏ, ਬਿਮਾਰੀ ਜਾਏ, ਬਿਮਾਰੀ ਜਾਏ, ਬਿਮਾਰੀ ਜਾਏ, ਬਿਮਾਰੀ ਜਾਏ, ਬਿਮਾਰੀ ਜਾਏ, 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 ਜਾਏ। ਹੀਲ, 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 ਹੀਲ ਹੋ ਜਾਓ, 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 ਹੀਲ ਹੋ ਜਾਓ। ਗਵਾਹੀਆਂ ਨੂੰ ਲਓ, ਗਵਾਹੀਆਂ ਨੂੰ ਲਓ। ਜੀਵਨ ਬਦਲ ਰਹੇ ਆ, ਜੀਵਨ ਬਦਲ ਰਹੇ ਆ, ਜੀਵਨ ਬਦਲ ਰਹੇ ਆ, ਜੀਵਨ ਬਦਲ ਰਹੇ ਆ, ਜੀਵਨ ਬਦਲ ਰਹੇ ਆ। ਯਹੋਵਾ, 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 ਯਹੋਵਾ ਦਾ ਤਖਤ ਲੱਗਾ ਹੋਇਆ ਹੈ। ਮੈਂ ਹਰ ਪ੍ਰਚਾਰਕਾਂ ਦੇ ਲਈ ਪ੍ਰਾਰਥਨਾ ਕਰਦਾ ਹਾਂ ਜਿਹੜੇ ਇਸ ਵੇਲੇ ਸਾਨੂੰ ਸੁਣ ਰਹੇ ਆ, ਦੇਖ ਰਹੇ ਆ, ਉਹਨਾਂ ਦੇ ਅੰਦਰ ਪ੍ਰਭੂ ਤੁਹਾਡੇ ਮੌਜਜ਼ੇ ਆ ਜਾਣ, ਉਹਨਾਂ ਦੇ ਅੰਦਰੋਂ ਉਦਾਸੀ ਦੇ ਆਤਮਾ ਚਲੇ ਜਾਣ, ਉਹਨਾਂ ਦੇ ਅੰਦਰ ਖੁਸ਼ਹਾਲੀ ਦੇ ਆਤਮਾ ਆ ਜਾਣ, ਉਹ ਤਰੱਕੀ ਨੂੰ ਵੇਖਣ ਪ੍ਰਭੂ ਯਿਸੂ ਦੇ ਨਾਂ 'ਚ, ਉਹ ਤਰੱਕੀ ਨੂੰ ਵੇਖਣ, ਉਹਨਾਂ ਦੇ ਜੀਵਨ ਬਦਲ ਜਾਣ, ਉਹਨਾਂ ਦੀਆਂ ਚਰਚਾਂ ਵਿੱਚ ਲੋਕ ਆ ਜਾਣ, ਚਰਚਾਂ ਭਰ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ ਧੰਨਵਾਦ, ਧੰਨਵਾਦ, ਤੁਸੀਂ ਸਾਨੂੰ ਵਧਾ ਰਹੇ ਹੋ, ਆਪਣੀ ਪਾਵਰ ਦੇ ਰਹੇ ਹੋ, ਆਪਣੀ ਸ਼ਕਤੀ ਦੇ ਰਹੇ ਹੋ, ਆਪਣਾ ਅਨੁਗ੍ਰਹਿ ਦੇ ਰਹੇ ਹੋ, ਆਪਣੀ ਪਾਵਰ ਦੇ ਰਹੇ ਹੋ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਆਰੇ ਪਰਮੇਸ਼ਵਰ। ਜ਼ਲਾਲੀ ਖੁਦਾ, ਜ਼ਲਾਲੀ ਖੁਦਾ, ਜ਼ਲਾਲੀ ਖੁਦਾ, ਜ਼ਿੰਦਾ ਖੁਦਾ, ਜ਼ਿੰਦਾ ਖੁਦਾ। ਜਿਨ੍ਹਾਂ ਦੇ ਅੰਗ ਪੈਰ ਹੈ ਨਹੀਂ, ਮੈਂ ਅੱਜ ਘੋਸ਼ਣਾ ਕਰਦਾ ਅੰਗ ਪੈਰ ਉੱਗਣੇ ਸ਼ੁਰੂ ਹੋ ਜਾਣ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੰਗ ਪੈਰ ਉੱਗਣੇ ਸ਼ੁਰੂ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਨ੍ਹਾਂ ਦੇ ਹੱਥ ਨਹੀਂ ਹੈਗੇ, ਹੱਥ ਬਣ ਜਾਣ ਪ੍ਰਭੂ ਯਿਸੂ ਦੇ ਨਾਮ 'ਚ। ਜਿਨ੍ਹਾਂ ਦੇ ਪੈਰ ਨਹੀਂ ਹੈਗੇ ਔਰ ਵਿਸ਼ਵਾਸ ਕਰਦੇ ਆ ਪ੍ਰਭੂ ਯਿਸੂ ਦੇ ਨਾਂ 'ਚ ਪੋਸੀਬਲ ਆ, ਮੈਂ ਕਹਿੰਦਾ ਮਿਰਕਲ ਡਿਕਲੇਅਰ ਕਰਦਾ ਤੁਹਾਡੇ ਲਈ, ਮੈਂ ਘੋਸ਼ਣਾ ਕਰਦਾ ਆ ਤੁਹਾਡੇ ਲਈ ਪ੍ਰਭੂ ਯਿਸੂ ਦੇ ਨਾਮ 'ਚ ਚਮਤਕਾਰਾਂ ਦੀ। ਐਸੇ ਵੇਲੇ ਚੀਜ਼ਾਂ ਬਣਨੀਆਂ ਸ਼ੁਰੂ ਹੋ ਜਾਣ, ਚੀਜ਼ਾਂ ਬਣਨੀਆਂ ਸ਼ੁਰੂ ਹੋ ਜਾਣ। ਇੰਟੈਸਟਾਈਨ ਹੀਲ ਹੋ ਰਹੀ ਹੈ, ਇੰਟੈਸਟਾਈਨ ਹੀਲ ਹੋ ਰਿਹਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਪੇਟ ਹੀਲ ਹੋ ਰਿਹਾ ਪ੍ਰਭੂ ਯਿਸੂ ਦੇ ਨਾਮ 'ਚ। ਖਾਣੇ ਵਾਲੀ ਨਾੜੀ ਹੀਲ ਹੋ ਰਹੀ ਹੈ। ਜਿਨ੍ਹਾਂ ਦੇ ਜ਼ਖਮ ਹੋਏ ਆ ਖਾਣੇ ਵਾਲੀ ਨਾੜੀ ਦੇ ਅੰਦਰ, ਉਹਨਾਂ ਨੂੰ ਆਪਰੇਟ ਕਰਾਉਣ ਦੀ ਲੋੜ ਨਹੀਂ, ਉਹਨਾਂ ਨੂੰ ਇੰਡੋਸਕੋਪੀ ਕਰਾਉਣ ਦੀ ਲੋੜ ਨਹੀਂ। ਐਸੇ ਵੇਲੇ ਪ੍ਰਭੂ ਦਾ ਆਤਮਾ ਹੀਲ ਕਰ ਰਿਹਾ ਹੈ, ਹੀਲ ਕਰ ਰਿਹਾ ਹੈ, ਹੀਲ ਕਰ ਰਿਹਾ ਹੈ, ਹੀਲ ਕਰ ਰਿਹਾ। ਮੈਂ ਰਸੌਲੀਆਂ ਨੂੰ ਤੁਹਾਡੇ ਪੇਟ ਵਿੱਚੋਂ ਬਾਹਰ ਡਿੱਗਦੇ ਦੇਖ ਰਿਹਾ ਪ੍ਰਭੂ ਯਿਸੂ ਦੇ ਨਾਂ 'ਚ। ਮੈਂ ਰਸੌਲੀਆਂ ਨੂੰ ਤੁਹਾਡੇ ਪੇਟ ਵਿੱਚੋਂ ਬਾਹਰ ਡਿੱਗਦੇ ਦੇਖ ਰਿਹਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਮੈਂ ਪੱਥਰੀਆਂ ਨੂੰ ਡਿੱਗਦੇ ਦੇਖ ਰਿਹਾ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਮੈਂ ਬਹੁਤ ਸਾਰੀਆਂ ਗਿਲਟੀਆਂ ਨੂੰ ਛਾਤੀ ਵਿੱਚੋਂ ਨਿਕਲਦੇ ਹੋਏ ਦੇਖ ਰਿਹਾ। ਬਹੁਤ ਸਾਰੇ ਫੋੜਿਆਂ ਨੂੰ ਵਗਣ ਦਾ ਹੁਕਮ ਦਿੰਦਾ, ਉਹ ਵਗ ਰਹੇ ਤੇ ਗੰਦ ਬਾਹਰ ਨਿਕਲ ਰਿਹਾ ਔਰ ਤੁਹਾਡੇ ਦਰਦ ਜਾ ਰਹੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਜਿਨ੍ਹਾਂ ਲੋਕਾਂ ਨੂੰ ਪ- ਪ- ਪੰਛੀਆਂ ਨੇ, ਪਕਸ਼ੀਆਂ ਨੇ, ਕੀੜਿਆਂ ਨੇ, ਮਕੌੜਿਆਂ ਨੇ ਕੱਟਿਆ ਹੈ, ਮੈਂ ਉਹਨਾਂ ਦੇ ਉੱਤੇ ਪ੍ਰਭੂ ਯਿਸੂ ਦੇ ਲਹੂ ਨੂੰ ਲਵਾਨਾ, ਉੱਥੇ ਹੀਲਿੰਗ ਸ਼ੁਰੂ ਹੁੰਦੀ ਹੈ, ਹੀਲਿੰਗ ਸ਼ੁਰੂ ਹੁੰਦੀ ਹੈ, ਹੀਲਿੰਗ ਸ਼ੁਰੂ ਹੁੰਦੀ ਹੈ। ਜਿਨ੍ਹਾਂ ਦੇ ਪਸ ਪਈ ਹੈ, ਜਿਹੜੇ ਲੋਕ ਗਲੇ ਤੇ ਸੜੇ ਪਏ ਆ, ਹੀਲ ਹੋ ਰਹੇ ਆ, ਹੀਲ ਹੋ ਰਹੇ ਆ, ਹੀਲ ਹੋ ਰਹੇ ਆ, ਹੀਲ ਹੋ ਰਹੇ ਆ। ਜਿਨ੍ਹਾਂ ਦੇ ਸਰੀਰ ਅੰਦਰ ਕਿਸੇ ਵੀ ਤਰ੍ਹਾਂ ਦੇ ਕੋਈ ਕੀੜੇ ਪਏ ਆ, ਮੈਂ ਯਿਸੂ ਦੇ ਲਹੂ ਨੂੰ ਲਗਾ ਰਿਹਾ ਈਮਾਨ ਦੇ ਨਾਲ, ਸਾਰੇ ਕੀੜੇ ਤੁਹਾਨੂੰ ਛੱਡ ਕੇ ਜਾ ਰਹੇ ਆ। ਜਿਨ੍ਹਾਂ ਦੇ ਲਹੂ ਦੇ ਅੰਦਰ ਕੋਈ ਵਾਇਰਸ ਆ ਗਿਆ, ਉਹ ਹੀਲ ਹੋ ਰਿਹਾ ਪ੍ਰਭੂ ਯਿਸੂ ਦੇ ਨਾਮ 'ਚ। ਜਿਹੜੇ ਲੋਕ ਤੜਫ ਰਹੇ ਆ, ਜੀਵਨ ਤੇ ਮੌਤ ਦੀ ਲੜਾਈ ਲੜ ਰਹੇ ਆ, ਗਲੇ ਪਏ ਆ, ਸੜੇ ਪਏ ਆ, ਉਹ ਯਿਸੂ ਦੇ ਨਾਂ 'ਚ ਮੈਂ ਡਿਕਲੇਅਰ ਕਰਦਾ ਹੀਲ ਹੋ ਰਹੇ ਆ, ਹੀਲ ਹੋ ਰਹੇ ਆ, ਹੀਲ ਹੋ ਰਹੇ ਆ। ਫਾਇਰ ਗਿਰੇ, ਫਾਇਰ ਗਿਰੇ, ਫਾਇਰ ਗਿਰੇ, ਫਾਇਰ ਗਿਰੇ, ਫਾਇਰ ਗਿਰੇ। ਬੰਧਨ ਜਲੇ, ਬੰਧਨ ਜਲੇ, ਬੰਧਨ ਜਲੇ, ਬੰਧਨ ਜਲੇ, ਬੰਧਨ ਜਲੇ, ਬੰਧਨ ਜਲੇ। ਯਿਸੂ ਦਾ ਲਹੂ ਪਾਉਣਾ ਤੁਹਾਡੇ ਉੱਤੇ, ਪ੍ਰਭੂ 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 ਯਿਸੂ ਦੇ ਲਹੂ ਨੂੰ ਪਾਉਣਾ ਤੁਹਾਡੇ ਉੱਤੇ। ਹੀਲ ਹੋ ਜਾਓ, ਹੀਲ ਹੋ ਜਾਓ। ਦਰਦਾਂ ਖਤਮ ਹੋ ਜਾਣ, ਦਰਦਾਂ ਖਤਮ ਹੋ ਜਾਣ, ਦਰਦਾਂ, ਹਰ ਪ੍ਰਕਾਰ ਦੀਆਂ ਦਰਦਾਂ ਖਤਮ ਹੋ ਜਾਣ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। Powers, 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 healing, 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 healing. ਮੈਂ ਸਾਰੇ ਦੁਸ਼ਟ ਆਤਮਿਆਂ ਨੂੰ ਹੁਕਮ ਦਿੰਨਾ, ਸਾਰੇ ਅਸ਼ੁੱਧ ਆਤਮਿਆਂ ਨੂੰ, ਜਿੰਨੇ ਲੋਕ ਮੈਨੂੰ ਦੇਖਦੇ ਆ, ਐਸੇ ਵੇਲੇ ਇਹਨਾਂ ਦੇ ਜੀਵਨ ਚੋਂ ਬਾਹਰ ਚਲੇ ਜਾਓ, ਬਾਹਰ ਚਲੇ ਜਾਓ, ਬਾਹਰ ਚਲੇ ਜਾਓ ਯਿਸੂ ਦੇ ਨਾਮ ਦੇ ਵਿੱਚ। In the mighty name of Jesus Christ. ਹਰ ਅਸ਼ੁੱਧ ਆਤਮਾ ਛੋੜੋ ਯਿਸੂ ਦੇ ਨਾਮ ਦੇ ਵਿੱਚ। ਜਾਓ, ਜਾਓ, ਜਲੋ, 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 ਜਾਓ, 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 ਪੱਥਰੀਆਂ ਜਾਓ, ਜਾਓ। ਮੈਂ ਤੁਹਾਨੂੰ ਹੁਕਮ ਦਿੰਦਾ, ਛੋੜੋ ਇਸ ਸਥਾਨ ਨੂੰ, ਇਹ ਤੁਹਾਡਾ ਨਹੀਂ ਹੈ, ਇਹ ਯਿਸੂ ਦੇ ਲਹੂ ਨਾਲ ਖਰੀਦੇ ਗਏ ਆ। Hallelujah, hallelujah, oh praise the Lord. ਪ੍ਰਭੂ ਧੰਨਵਾਦ। ਮੈਂ ਵਿਸ਼ਵਾਸ ਕਰਦਾ ਜਿੰਨੀਆਂ ਵੀ ਪ੍ਰੇਅਰਸ ਕੀਤੀਆਂ ਗਈਆਂ, ਇਹਨਾਂ ਦੇ ਆਨਸਰ ਆ ਰਹੇ ਆ ਬਹੁਤ ਜਲਦੀ। ਜਦੋਂ ਵੀ ਲੋਕ ਆਪਣੇ ਜੀਵਨ ਵਿੱਚ ਇਸ ਪ੍ਰਾਰਥਨਾ ਨੂੰ ਸੁਣਨ, ਪ੍ਰਭੂ ਯਿਸੂ ਦੇ ਨਾਂ 'ਚ ਉੱਥੇ ਮਿਰਕਲ ਹੋਣ, ਚਮਤਕਾਰ ਹੋਣ।
ਮੌਜਜ਼ੇ ਹੋਣ, ਉੱਥੇ ਇੱਕ ਵੱਡੀ ਤਾਕਤ ਆਏ ਤੇ ਪ੍ਰਭੂ ਯਿਸੂ ਦੇ ਨਾਂ ਨੂੰ ਪ੍ਰਗਟ ਕਰੇ। ਮੈਂ ਵਿਸ਼ਵਾਸ ਕਰਦਾ ਹਰ ਗਰੀਬੀ ਦੇ ਬੰਧਨ ਟੁੱਟ ਜਾਣ, ਹਰ ਗਰੀਬੀ ਦੇ ਬੰਧਨ ਟੁੱਟ ਜਾਣ, ਹਰ ਗਰੀਬੀ ਦੇ ਬੰਧਨ ਟੁੱਟ ਜਾਣ, ਹਰ ਗਰੀਬੀ ਦੇ ਬੰਧਨ ਟੁੱਟ ਜਾਣ। ਫ੍ਰੀ, ਫ੍ਰੀ ਹੋ ਜਾਓ, ਫ੍ਰੀ ਹੋ ਜਾਓ, ਫ੍ਰੀ ਹੋ ਜਾਓ, ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ, ਆਜ਼ਾਦ ਹੋ ਜਾਓ। ਹਰ ਪ੍ਰਕਾਰ ਦੇ ਨਸ਼ੇ, ਹਰ ਪ੍ਰਕਾਰ ਦੇ ਨਸ਼ੇ ਜਿਹੜੇ ਤੁਹਾਡੇ ਜੀਵਨਾਂ ਦੇ ਅੰਦਰ ਹੈ, ਮੈਂ ਯਿਸੂ ਦੇ ਲਹੂ ਨੂੰ ਪਾਉਣਾ ਉਹਦੇ ਉੱਤੇ। ਫਾਇਰ, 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 ਜਲੇ, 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 ਜਲੇ। ਹਰ ਤਰ੍ਹਾਂ ਦੇ ਬੰਧਨ ਜਲ ਜਾਣ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਨਸ਼ਿਆਂ ਵਾਲੇ ਆਜ਼ਾਦ ਹੋ ਜਾਓ, ਨਸ਼ਿਆਂ ਵਾਲੇ ਆਜ਼ਾਦ ਹੋ ਜਾਓ, ਨਸ਼ਿਆਂ ਵਾਲੇ ਆਜ਼ਾਦ ਹੋ ਜਾਓ। ਜਿਨ੍ਹਾਂ ਦੇ ਜੀਵਨ ਦੇ ਅੰਦਰ ਸੁਸਾਈਡ ਦੇ ਵਿਚਾਰ ਆਉਂਦੇ ਆ, ਜੀਵਨ ਖਤਮ ਕਰਨ ਵਾਲੇ ਵਿਚਾਰ ਆਉਂਦੇ ਆ, ਜੀਵਨ ਖਤਮ ਕਰਨ ਵਾਲੇ ਸੋਚ ਰਹੇ ਆ, ਮੈਂ ਯਿਸੂ ਦੇ ਨਾਂ 'ਚ ਡਿਕਲੇਅਰ ਕਰਦਾ, ਅੱਖਰ ਬੋਲਦਾ, ਬਾਈਬਲ ਦੇ ਵਿੱਚ ਲਿਖਿਆ ਹੈ, ਵਚਨ 'ਚ ਲਿਖਿਆ ਹੈ, ਮੈਂ ਤੁਹਾਨੂੰ ਜੀਵਨ ਦਿੰਦਾ, ਸਗੋਂ ਚੋਖਾ ਜੀਵਨ ਦਿੰਦਾ। ਮੈਂ ਅੱਜ ਤੁਹਾਡੇ ਜੀਵਨ ਨੂੰ ਡਿਕਲੇਅਰ ਕਰ ਦਿੰਦਾ, ਤੁਹਾਡੇ ਅੰਦਰ ਇੱਕ ਜੀਵਨ ਆ ਰਿਹਾ, ਉਹ ਜੀਵਨ ਜਿਹੜਾ ਪ੍ਰਭੂ ਯਿਸੂ ਮਸੀਹ ਦਾ ਜੀਵਨ ਹੈ, ਉਹ ਜੀਵਨ ਜਿਹੜਾ ਸਵਰਗ ਦੇ ਵਿੱਚੋਂ ਆਇਆ ਆ, ਉਹ ਜੀਵਨ ਜਿਹੜਾ ਤੁਹਾਨੂੰ ਮੌਤ ਉੱਤੇ ਅਧਿਕਾਰ ਦਿੰਦਾ ਆ, ਉਹ ਜੀਵਨ ਜਿਹੜਾ ਤੁਹਾਨੂੰ ਬਚਾਉਂਦਾ ਆ, ਉਹ ਜੀਵਨ ਜਿਹੜਾ ਤੁਹਾਨੂੰ ਮੁਕਤੀ ਦਾ ਟੋਪ ਦਿੰਦਾ ਆ, ਉਹ ਜੀਵਨ ਜਿਹੜਾ ਸਵਰਗਾਂ ਦੇ ਵਾਰਿਸ ਬਣਾਉਂਦਾ ਆ। Powers. Thank you Jesus, thank you Jesus, thank you Jesus. Mighty name, mighty name, mighty name. ਪ੍ਰਭੂ ਯਿਸੂ ਦੇ ਜ਼ਿੰਦਾ ਨਾਮ ਵਿੱਚ, ਪ੍ਰਭੂ ਯਿਸੂ ਦੇ ਜ਼ਿੰਦਾ ਨਾਮ ਵਿੱਚ ਜਿਹੜੇ ਲੋਕ ਫਾਈਟ ਕਰਦੇ ਆ ਆਪਣੇ ਜੀਵਨ ਦੇ ਅੰਦਰ, ਉਹ ਰਾਈਚਨੈਸ ਦੇ ਵਿੱਚ ਆਉਣਾ ਚਾਹੁੰਦੇ ਆ, ਉਹ ਹੋਲੀਨੈਸ ਦੇ ਵਿੱਚ ਆਉਣਾ ਚਾਹੁੰਦੇ ਆ, ਪਰ ਫਾਈਟ ਕਰਦੇ ਆ, ਫਾਈਟ ਕਰਦੇ ਆ, ਮੈਂ ਉਹਨਾਂ ਦੇ ਲਈ ਅੱਜ ਮੈਂ ਉਹਨਾਂ ਦੇ ਲਈ ਖੜਾ ਹੋ ਰਿਹਾ ਜਿਹੜੇ ਫਾਈਟ ਕਰਦੇ ਆ ਹੋਲੀਨੈਸ ਦੇ ਲਈ, ਰਾਈਚਨੈਸ ਦੇ ਲਈ, ਹੋਲੀਨੈਸ ਦੇ ਲਈ, ਰਾਈਚਨੈਸ ਦੇ ਲਈ। ਮੈਂ ਪ੍ਰਾਰਥਨਾ ਕਰਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਸੀਂ ਰਾਈਚਨੈਸ ਵਿੱਚ ਖੜੇ ਹੋ ਜਾਓ, ਤੁਸੀਂ ਹੋਲੀਨੈਸ ਦੇ ਵਿੱਚ ਖੜੇ ਹੋ ਜਾਓ, ਹੋਲੀਨੈਸ ਦੇ ਵਿੱਚ ਖੜੇ ਹੋ ਜਾਓ, ਰਾਈਚਨੈਸ ਦੇ ਵਿੱਚ ਖੜੇ ਹੋ ਜਾਓ। ਤੁਹਾਡੇ ਜੀਵਨ ਦੇ ਅੰਦਰ ਇਹ ਅੱਖਰ ਮਿਰਕਲਸ ਕਰ ਰਹੇ ਆ, ਇਹ ਅੱਖਰ ਤੁਹਾਡੇ ਜੀਵਨ ਨੂੰ ਬਦਲ ਰਹੇ ਆ। ਤੁਸੀਂ ਕਿਤੇ ਵੀ ਆ, ਪਵਿੱਤਰ ਆਤਮਾ ਤੁਹਾਨੂੰ ਛੂ ਰਿਹਾ ਹੈ, ਛੂ ਰਿਹਾ ਹੈ ਪਵਿੱਤਰ ਆਤਮਾ। ਤੁਹਾਡੇ ਅੰਦਰ ਪ੍ਰਭੂ ਦਾ ਆਤਮਾ ਕੰਮ ਕਰ ਰਿਹਾ ਹੈ। ਬਦਲ ਰਹੇ ਹੋ ਤੁਸੀਂ, ਬਦਲ ਰਹੇ ਹੋ ਤੁਸੀਂ। ਪ੍ਰਭੂ ਦਾ ਆਤਮਾ ਤੁਹਾਨੂੰ ਚੰਗੇ ਕਰ ਰਿਹਾ ਹੈ। ਮੈਂ ਦੇਖ ਰਿਹਾ ਜ਼ਿੰਦਗੀਆਂ ਬਦਲ ਰਹੀਆਂ ਨੇ, ਨੌਜਵਾਨਾਂ ਦੀਆਂ ਜ਼ਿੰਦਗੀਆਂ ਬਦਲ ਰਹੀਆਂ ਨੇ। ਮੈਂ ਦੇਖਦਾ ਅਸ਼ੁੱਧ ਆਤਮੇ ਚੀਕਾਂ ਮਾਰ ਰਹੇ ਆ, ਮੈਂ ਦੇਖ ਰਿਹਾ ਉਹ ਡਰ ਰਹੇ ਆ, ਡਿੱਗ ਰਹੇ ਆ, ਉਹ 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 ਗਿਰਾ ਦਿੱਤੇ ਗਏ ਆ।
ਜਿਹੜੇ ਖੜੇ ਸੀ ਤੁਹਾਡੇ ਖਿਲਾਫ ਗਿਰਾ ਦਿੱਤੇ ਗਏ ਆ, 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 ਗਿਰਾ ਦਿੱਤੇ ਗਏ ਆ। ਗਿਰ ਗਏ ਆ, ਗਿਰ ਗਏ ਆ, ਗਿਰ ਗਏ ਆ। ਦੀਵਾਰਾਂ ਗਿਰ ਗਈਆਂ ਨੇ, ਗਿਰ ਗਈਆਂ ਨੇ, ਗਿਰ ਗਈਆਂ ਨੇ। ਤੁਸੀਂ ਜੰਗ ਜਿੱਤ ਲਈ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਪਣੀ ਗਵਾਹੀ ਨੂੰ ਗ੍ਰਹਿਣ ਕਰੋ, ਵੱਡੀ ਗਵਾਹੀ ਲਈ ਤਿਆਰ ਹੋ ਜਾਓ। ਖੋਜੇਵਾਲ ਮੰਚ ਦੇ ਉੱਤੇ ਤੁਸੀਂ ਆਉਣ ਵਾਲੇ ਆ, ਆਪਣੀ ਗਵਾਹੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਆਪਣੀ ਫਤਿਹ ਦੇ ਨਾਲ, ਜਕਾਰਿਆਂ ਦੇ ਨਾਲ, ਨਾਰਿਆਂ ਦੇ ਨਾਲ, ਢੋਲ ਦੇ ਨਾਲ ਤੁਹਾਨੂੰ ਆਉਣ ਦਾ ਮੌਕਾ ਦਿੱਤਾ ਜਾ ਰਿਹਾ। ਤੁਹਾਡਾ ਜੀਵਨ ਬਦਲ ਰਿਹਾ ਹੈ, ਬਦਲ ਰਿਹਾ ਹੈ, ਬਦਲ ਰਿਹਾ ਹੈ, ਬਦਲ ਰਿਹਾ ਹੈ, ਬਦਲ ਰਿਹਾ ਹੈ। ਤੁਹਾਡੇ ਬਜ਼ੁਰਗਾਂ ਦਾ ਸੁਭਾਅ ਬਦਲ ਰਿਹਾ ਹੈ, ਜੀਵਨ ਬਦਲ ਰਿਹਾ ਹੈ। ਲੜਾਈ ਝਗੜੇ ਦੇ ਆਤਮਾ ਅੱਜ ਯਿਸੂ ਦੇ ਨਾਂ 'ਚ ਤੁਹਾਡੇ ਘਰਾਂ ਵਿੱਚੋਂ ਕੱਢ ਦਿੱਤੇ ਗਏ ਆ। ਮੈਂ ਸਾਰੇ ਸ਼ੁੱਧ ਆਤਮਿਆਂ ਨੂੰ ਹੁਕਮ ਦਿੰਦਾ ਹਾਂ, ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜਾਓ, ਇਹਨਾਂ ਦੇ ਘਰਾਂ ਦੇ ਵਿੱਚੋਂ ਜਾਓ, ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਜਾਓ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹਨਾਂ ਦੇ ਬਿਜ਼ਨਸ ਨੂੰ ਛੱਡੋ, ਇਹਨਾਂ ਦੇ ਬਿਜ਼ਨਸ ਨੂੰ ਛੱਡੋ। ਮੈਂ ਹੁਕਮ ਦਿੰਦਾ, ਤੁਹਾਡਾ ਇੱਥੇ ਕੋਈ ਕੰਮ ਨਹੀਂ ਆ। ਮੈਂ ਹੁਕਮ ਦੇ ਰਿਹਾ, ਉਹ ਤੁਹਾਡੇ ਬਿਜ਼ਨਸ ਨੂੰ ਛੱਡ ਕੇ ਜਾ ਰਹੇ ਆ, ਉਹ ਤੁਹਾਡੀ ਬਿਜ਼ਨਸ ਨੂੰ ਛੱਡ ਕੇ ਜਾ ਰਹੇ ਆ, ਉਹ ਤੁਹਾਡੀਆਂ ਗੱਡੀਆਂ ਨੂੰ ਛੱਡ ਕੇ ਜਾ ਰਹੇ ਆ। ਉਹਨਾਂ ਦੇ ਕਬਜ਼ੇ ਨੂੰ ਤੋੜ ਦਿੱਤਾ ਗਿਆ, ਤੋੜ ਦਿੱਤਾ ਗਿਆ, ਤੋੜ ਦਿੱਤਾ ਗਿਆ, ਤੋੜ ਦਿੱਤਾ ਗਿਆ, ਤੋੜ ਦਿੱਤਾ ਗਿਆ। ਤੁਸੀਂ ਆਜ਼ਾਦ ਆ, ਆਜ਼ਾਦ ਆ, ਆਜ਼ਾਦ ਆ। ਫ੍ਰੀ ਕੀਤੇ ਗਏ ਆ, ਫ੍ਰੀ ਕੀਤੇ ਗਏ ਆ, ਫ੍ਰੀ ਕੀਤੇ ਗਏ ਆ, ਫ੍ਰੀ ਕੀਤੇ ਗਏ ਆ, ਫ੍ਰੀ ਕੀਤੇ ਗਏ ਆ। ਜੀਵਨ ਬਦਲ ਰਿਹਾ ਅੱਜ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਜ਼ਿੰਦਗੀ ਬਦਲ ਰਹੀ ਹੈ ਅੱਜ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਸਵਰਗਦੂਤ ਉਤਰੇ ਆ, ਉਹ ਵੈਰੀ ਦੀਆਂ ਚੀਜ਼ਾਂ ਚੱਕ ਚੱਕ ਮਾਰਦੇ ਅੱਜ। ਉਹਨਾਂ ਨੇ ਬਹੁਤ ਤੋੜ ਭੰਨ ਕਰ ਦਿੱਤੀ ਅੱਜ। ਉਹਨਾਂ ਨੇ ਤੁਹਾਡੇ ਪੈਰਾਂ ਨੂੰ ਲੱਗੀਆਂ ਜੰਜੀਰਾਂ ਨੂੰ ਕੱਟ ਦਿੱਤਾ ਹੈ ਅੱਜ। ਤੁਹਾਡੇ ਜਿਨ੍ਹਾਂ ਜੰਜੀਰਾਂ ਨਾਲ ਪੈਰ ਤੇ ਹੱਥ ਬੰਨੇ ਸੀ, ਖੋਲ ਦਿੱਤੇ ਗਏ ਆ। ਜਾਓ, ਸ਼ਕਤੀਸ਼ਾਲੀ ਤਰੀਕੇ ਨਾਲ ਕੰਮ ਕਰੋ। ਪਰਮੇਸ਼ਵਰ ਨੇ ਤੁਹਾਨੂੰ ਅਸੀਸ ਦਿੱਤੀ ਆ ਕਿ ਜਾਓ, ਧਰਤੀ ਤੇ ਕਬਜ਼ਾ ਕਰੋ, ਧਰਤੀ ਨੂੰ ਜਿੱਤ ਲਓ, ਧਰਤੀ ਤੇ ਰਾਜ ਕਰੋ। ਤਿਆਰ ਹੋ ਜਾਓ ਤੁਸੀਂ ਧਰਤੀ ਤੇ ਰਾਜ ਕਰਨ ਵਾਸਤੇ। ਤਿਆਰ ਹੋ ਜਾਓ ਤੁਸੀਂ ਪਰਮੇਸ਼ਵਰ ਦੀ ਬਰਕਤ ਨੂੰ ਆਪਣੇ ਜੀਵਨ ਅੰਦਰ ਦੇਖਣ ਵਾਸਤੇ। ਇਮਾਨਦਾਰ ਬਣੋ, ਹੀਲਿੰਗਸ ਨੂੰ ਲਓ, ਮੰਜਿਆਂ ਨੂੰ ਛੱਡੋ ਪ੍ਰਭੂ ਯਿਸੂ ਦੇ ਨਾਂ 'ਚ। ਮੈਂ ਹਰ ਬਿਮਾਰੀ ਦੇ ਬਿਸਤਰ ਨੂੰ ਉਲਟਾ ਦਿੱਤਾ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਉਹਦੇ ਨਾਮ ਦੇ ਵਿੱਚ ਹਰ ਬਿਮਾਰੀ ਦਾ ਬਿਸਤਰ ਉਲਟਾ ਦਿੱਤਾ ਗਿਆ। ਮੈਂ ਡਿਕਲੇਅਰ ਕਰਦਾ ਤੇ ਤੁਹਾਡੀ ਸਿਫਾਰਿਸ਼ ਕਰਦਾ ਹਾਂ, ਅੱਜ ਤੁਸੀਂ ਇੱਕ ਨਵਾਂ ਜੀਵਨ ਪਾ ਲਿਆ ਹੈ। ਇਹ ਮੰਜਾ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੈ, ਇਹ ਵਿਸਾਖੀਆਂ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੈ, ਇਹ ਡੰਡੇ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੈ, ਇਹ ਕਾਲਰ ਜਿਹੜਾ ਤੁਹਾਡੀ ਗਰਦਨ ਨੂੰ ਲੱਗਾ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੈ, ਉਹ ਬੈਲਟ ਜਿਹੜੀ ਤੁਸੀਂ ਲੱਕ ਨੂੰ ਲਾਈ ਹੈ ਉਹ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੈ। ਮੈਂ ਪ੍ਰਾਰਥਨਾ ਕਰਦਾ ਹਰ ਤਰ੍ਹਾਂ ਦੀਆਂ ਚੀਜ਼ਾਂ ਨੂੰ ਖੋਲ ਦਿਓ, ਤੁਸੀਂ ਹੀਲ ਕੀਤੇ ਗਏ ਆ। ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਤੁਸੀਂ ਹੀਲ ਕੀਤੇ ਗਏ ਆ। ਤੁਸੀਂ ਬਰਕਤ ਨੂੰ ਪਾਇਆ ਆ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਸੀਂ ਆਜ਼ਾਦ ਕੀਤੇ ਗਏ ਆ। ਉਹਦੀ ਬਰਕਤ ਤੁਹਾਡੇ ਉੱਤੇ ਆ, ਉਹਦੀ ਆਸ਼ੀਸ਼ ਤੁਹਾਡੇ ਉੱਤੇ ਆ। ਮੈਂ ਡਿਕਲੇਅਰ ਕਰਦਾ, ਤੁਸੀਂ ਮੇਰੇ ਨਾਲ ਬੋਲੋ ਤੇ ਪ੍ਰਾਰਥਨਾ ਕਰੋ, ਮੈਂ ਯਿਸੂ ਮਸੀਹ ਦੇ ਮਾਰ ਖਾਣ ਨਾਲ ਚੰਗਾ ਕੀਤਾ ਗਿਆ ਹਾਂ। ਯੈਸ ਯੈਸ, ਮੈਂ ਯਿਸੂ ਮਸੀਹ ਦੇ ਮਾਰ ਖਾਣ ਨਾਲ ਚੰਗਾ ਕੀਤਾ ਗਿਆ। ਮੈਂ ਬਹੁਤ ਵੱਡੀ ਬਰਕਤ ਨੂੰ ਪਾਇਆ ਆ। ਖੁਦਾ ਦੀ ਆਸ਼ੀਸ਼ ਮੇਰੇ ਉੱਤੇ ਆ ਤੇ ਆਸ਼ੀਸ਼ ਹਮੇਸ਼ਾ ਤੇ ਤੁਹਾਡੇ ਉੱਤੇ ਬਣੀ ਰਹੇ। ਯਿਸੂ ਮਸੀਹ ਦੇ ਨਾਂ 'ਚ ਮੰਗਦੇ ਆ, ਆਮੇਨ, ਆਮੇਨ, ਆਮੇਨ। Praise the Lord.